ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਸੁਧਾ ਬੇਚੈਨੀ ਨਾਲ ਵਿਆਹ ਦੀ ਪਹਿਲੀ ਰਾਤ ਬੈਠੀ ਆਪਣੇ ਪਤੀ ਦੇ ਕਮਰੇ ਵਿੱਚ ਆਉਣ ਦੀ ਉਡੀਕ ਕਰ ਰਹੀ ਸੀ। ਅੱਧੀ ਰਾਤ ਤੋਂ ਬਾਅਦ ਅਰੁਣ ਸ਼ਰਾਬੀ ਹੋਇਆ ਕਮਰੇ ਵਿੱਚ ਆਇਆ ਤਾਂ ਸੁਧਾ ਦੰਗ ਰਹਿ ਗਈ। ਉਸਨੇ ਹੌਲੀ ਜਿਹਾ ਪੁੱਛਿਆ, ਹਾਏ, ਤੁਸੀਂ ਪੀਂਦੇ ਵੀ ਹੋ? ਮੈਨੂੰ ਪਤਾ ਨਹੀਂ ਸੀ। ਅਰੁਣ ਨੇ ਰੁੱਖੀ ਆਵਾਜ਼ ਵਿੱਚ ਕਿਹਾ, ਮੈਂ ਨਹੀਂ ਪੀਂਦਾ ਹਾਂ। ਅੱਜ ਵਿਆਹ ਦੀ ਰਾਤ ਸੀ, ਇਸ ਲਈ ਮੇਰੇ ਦੋਸਤਾਂ ਨੇ ਮੈਨੂੰ ਪੀਣ ਲਈ ਜ਼ੋਰ ਪਾਇਆ ਸੀ। ਹੁਣ ਚੱਲੋ ਬੈੱਡ ਸਾਫ਼ ਕਰੋ, ਮੈਂ ਸੌਣਾ ਚਾਹੁੰਦਾ ਹਾਂ। ਇਹ ਕੀ ਫੁੱਲ ਪੱਤੇ ਤੁਸੀਂ ਲੋਕਾਂ ਨੇ ਖਿਲਾਰੇ ਹੋਏ ਹਨ? ਸੁਧਾ ਹੈਰਾਨ ਰਹਿ ਗਈ ਤੇ ਸੋਚਣ ਲੱਗੀ ਕਿ ਕੀ ਵਿਆਹ ਦੀ ਪਹਿਲੀ ਰਾਤ ਅਜਿਹੀ ਹੁੰਦੀ ਹੈ? ਉਸ ਦੇ ਮਨ ਵਿੱਚ ਕਈ ਤਰ੍ਹਾਂ ਦੀਆਂ ਇੱਛਾਵਾਂ ਭਰੀਆਂ ਹੋਈਆਂ ਸੀ। ਉਸਨੇ ਸੋਚਿਆ, ਇਹ ਕੋਈ ਉਸ ਦੀ ਜ਼ਿੰਦਗੀ ਦੀ ਆਖਰੀ ਰਾਤ ਨਹੀਂ ਹੈ, ਕੱਲ੍ਹ ਉਹ ਆਪਣੇ ਪਤੀ ਨਾਲ ਚੰਗਾ ਸਮਾਂ ਗੁਜ਼ਾਰ ਲਵੇਗੀ। ਇਹ ਸੋਚ ਕੇ ਉਸਨੇ ਜਲਦੀ ਨਾਲ ਬੈੱਡ ਸਾਫ਼ ਕੀਤਾ ਤੇ ਉਸ ਦਾ ਪਤੀ ਬੈੱਡ ਤੇ ਡਿੱਗ ਪਿਆ ਤੇ ਕੱਪੜੇ ਬਦਲੇ ਬਿਨਾਂ ਸੌਂ ਗਿਆ। ਅਗਲੀ ਸਵੇਰ ਉਸ ਦੀ ਪਹਿਲੀ ਰਸੋਈ ਦੀ ਰਸਮ ਸੀ, ਇਸ ਲਈ ਸੁਧਾ ਉਸੇ ਵਿੱਚ ਰੁੱਝ ਗਈ। ਉਸ ਨੂੰ ਦਿਨ ਭਰ ਅਰੁਣ ਨਾਲ ਗੱਲ ਕਰਨ ਦਾ ਕੋਈ ਮੌਕਾ ਨਹੀਂ ਮਿਲਿਆ। ਰਾਤ ਨੂੰ ਜਦੋਂ ਉਹ ਕਮਰੇ ਵਿੱਚ ਆਇਆ ਤਾਂ ਉਸਨੇ ਅੱਜ ਸ਼ਰਾਬ ਨਹੀਂ ਪੀਤੀ ਸੀ। ਉਸ ਨੂੰ ਦੇਖਦੇ ਹੀ ਸੁਧਾ ਖੁਸ਼ ਹੋ ਗਈ। ਪਰ ਅਰੁਣ ਨੇ ਹੌਲੀ ਜਿਹੀ ਕਿਹਾ, ਦੇਖੋ, ਸਾਡਾ ਵਿਆਹ ਅਚਾਨਕ ਹੋ ਗਿਆ ਹੈ, ਇਸ ਲਈ ਮੈਂ ਚਾਹੁੰਦਾ ਹਾਂ ਕਿ ਪਹਿਲਾਂ ਸਾਨੂੰ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣ ਕੇ ਤੇ ਸਮਝ ਲੈਣਾ ਚਾਹੀਦਾ ਹੈ, ਫਿਰ ਅਸੀਂ ਇਸ ਰਿਸ਼ਤੇ ਨੂੰ ਅੱਗੇ ਲੈ ਕੇ ਜਾਵਾਂਗੇ। ਕੀ ਤੁਸੀਂ ਮੈਨੂੰ ਕੁਝ ਸਮਾਂ ਦੇ ਸਕਦੇ ਹੋ? ਸੁਧਾ ਨੇ ਖੁਸ਼ੀ ਨਾਲ ਸਿਰ ਹਿਲਾ ਕੇ ਉਸ ਦੀ ਗੱਲ ਮੰਨ ਲਈ। ਫਿਰ ਅਰੁਣ ਸਿਰਹਾਣਾ ਲੈ ਕੇ ਸੋਫੇ ਤੇ ਲੇਟ ਗਿਆ। ਇਸ ਲਈ ਉਸ ਨੂੰ ਇਹ ਦੇਖ ਕੇ ਬਹੁਤ ਅਜੀਬ ਲੱਗਾ। ਉਹ ਮਨ ਹੀ ਮਨ ਸੋਚਣ ਲੱਗੀ ਕਿ ਮੰਨਿਆ ਅਸੀਂ ਇਸ ਰਿਸ਼ਤੇ ਨੂੰ ਅਜੇ ਅੱਗੇ ਨਹੀਂ ਵਧਾਵਾਂਗੇ, ਪਰ ਅਸੀਂ ਇਸ ਰਿਸ਼ਤੇ ਦੀ ਸ਼ੁਰੂਆਤ ਦੋਸਤੀ ਨਾਲ ਕਰ ਸਕਦੇ ਸੀ, ਪਰ ਇਹ ਤਾਂ ਸੋਫੇ ਤੇ ਸੌਂ ਗਿਆ ਹੈ, ਜਿਵੇਂ ਇਸ ਦਾ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਵੈਸੇ ਸੁਧਾ ਨੂੰ ਸਮਝ ਨਹੀਂ ਆ ਰਹੀ ਸੀ ਕਿ ਅਰੁਣ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਉਸਨੇ ਸੋਚਿਆ ਕਿ ਸ਼ਾਇਦ ਅਰੁਣ ਝਿਜਕ ਕਾਰਨ ਅਜਿਹਾ ਕਰ ਰਿਹਾ ਹੈ। ਇਸ ਲਈ ਉਸਨੇ ਸੋਚਿਆ ਕਿ ਮੈਂ ਆਪਣੇ ਪਤੀ ਨੂੰ ਕਾਫੀ ਸਮਾਂ ਦੇਵਾਂਗੀ, ਮੈਂ ਜਲਦਬਾਜ਼ੀ ਵਿੱਚ ਆ ਕੇ ਸਾਡੇ ਰਿਸ਼ਤੇ ਨੂੰ ਖਰਾਬ ਨਹੀਂ ਕਰਾਂਗੀ। ਸੁਧਾ ਸਾਰਾ ਦਿਨ ਆਪਣੇ ਪਤੀ ਨੂੰ ਖੁਸ਼ ਕਰਨ ਤੇ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ, ਪਰ ਉਹ ਉਸ ਤੋਂ ਦੂਰ ਭੱਜਦਾ ਰਿਹਾ। ਝਿਜਕ ਦੇ ਕਾਰਨ ਉਹ ਸਭ ਦੇ ਸਾਹਮਣੇ ਉਸ ਨਾਲ ਬਹੁਤੀ ਗੱਲ ਵੀ ਨਹੀਂ ਕਰਦੀ ਸੀ ਤੇ ਜਦੋਂ ਦੇਰ ਰਾਤ ਕਮਰੇ ਵਿੱਚ ਆਉਂਦਾ ਸੀ, ਜਾਂ ਤਾਂ ਸੁਧਾ ਆਪ ਸੌਂ ਜਾਂਦੀ ਸੀ ਜਾਂ ਉਹ ਆਉਂਦਿਆਂ ਹੀ ਸੋਫੇ ਤੇ ਸੌਂ ਜਾਂਦਾ ਸੀ। ਝਿਜਕ ਕਾਰਨ ਸੁਧਾ ਉਸ ਨੂੰ ਬਹੁਤਾ ਕੁਝ ਨਾ ਕਹਿ ਸਕੀ। ਇਸ ਦੌਰਾਨ ਜਦੋਂ ਉਸ ਦੀ ਨਨਾਣ ਦਾ ਰਿਸ਼ਤਾ ਤੈਅ ਹੋ ਗਿਆ ਤਾਂ ਸਾਰਿਆਂ ਨੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਸੁਧਾ ਵੀ ਖੁਸ਼ੀ-ਖੁਸ਼ੀ ਆਪਣੀ ਨਨਾਣ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝੀ ਹੋਈ ਸੀ, ਪਰ ਉਸ ਦੇ ਪਤੀ ਦਾ ਵਿਵਹਾਰ ਉਸ ਪ੍ਰਤੀ ਬਿਲਕੁਲ ਵੀ ਸਹੀ ਨਹੀਂ ਸੀ। ਇਹ ਦੇਖ ਕੇ ਉਸ ਨੂੰ ਹੌਲੀ-ਹੌਲੀ ਬਹੁਤ ਚਿੰਤਾ ਹੋਣ ਲੱਗੀ। ਕੁਝ ਦਿਨਾਂ ਬਾਅਦ ਹੀ ਉਸ ਦੀ ਨਨਾਣ ਦਾ ਵਿਆਹ ਹੋ ਗਿਆ ਤੇ ਉਹ ਵਿਦਾਈ ਲੈ ਕੇ ਆਪਣੇ ਸਹੁਰੇ ਘਰ ਚਲੀ ਗਈ।
ਸੁਧਾ ਦੇ ਵਿਆਹ ਨੂੰ ਵੀ ਦਸ ਮਹੀਨੇ ਹੋ ਗਏ ਸੀ। ਉਹ ਹਰ ਰੋਜ਼ ਸੋਚਦੀ ਸੀ ਕਿ ਉਹ ਅਰੁਣ ਨਾਲ ਆਪਣੀ ਵਿਆਹੁਤਾ ਜ਼ਿੰਦਗੀ ਬਾਰੇ ਗੱਲ ਕਰੇਗੀ, ਪਰ ਹੁਣ ਤੱਕ ਉਸ ਨਾਲ ਗੱਲ ਨਹੀਂ ਕਰ ਸਕੀ ਸੀ। ਇੱਕ ਰਾਤ ਸੁਧਾ ਬੇਚੈਨ ਹੋ ਕੇ ਬੈੱਡ ਤੇ ਪਾਸੇ ਮਾਰ ਰਹੀ ਸੀ। ਹਾਲਾਂਕਿ ਦਿਨ ਭਰ ਦੀ ਥੱਕੀ ਹੋਣ ਕਰਕੇ ਸ਼ਾਮ ਨੂੰ ਹੀ ਉਸ ਨੂੰ ਨੀਂਦ ਆਉਣ ਲੱਗਦੀ ਸੀ, ਪਰ ਅੱਜ ਉਹ ਆਪਣੇ ਪਤੀ ਦੀਆਂ ਅਜੀਬ ਹਰਕਤਾਂ ਬਾਰੇ ਜਾਣਨਾ ਚਾਹੁੰਦੀ ਸੀ। ਵਿਆਹ ਕੋਈ ਖੇਡ ਨਹੀਂ ਸੀ ਜੋ ਉਸ ਦਾ ਪਤੀ ਉਸ ਨਾਲ ਇੰਨਾ ਬੇਰਹਿਮ ਵਿਵਹਾਰ ਕਰ ਰਿਹਾ ਸੀ। ਉਸ ਦੇ ਵਿਆਹ ਨੂੰ ਦਸ ਮਹੀਨੇ ਹੋ ਚੁੱਕੇ ਸੀ, ਇਸੇ ਲਈ ਹੁਣ ਪਰਿਵਾਰਕ ਮੈਂਬਰ ਉਸ ਨੂੰ ਖੁਸ਼ਖਬਰੀ ਸੁਣਾਉਣ ਲਈ ਕਹਿ ਰਹੇ ਸੀ। ਵੈਸੇ ਤਾਂ ਸੁਧਾ ਨੇ ਵੀ ਸੋਚਿਆ ਸੀ ਕਿ ਉਹ ਵਿਆਹ ਤੋਂ ਬਾਅਦ ਇੰਨੀ ਜਲਦੀ ਮਾਂ ਨਹੀਂ ਬਣੇਗੀ, ਪਰ ਵਿਆਹ ਤੋਂ ਬਾਅਦ ਉਸ ਦੇ ਪਤੀ ਨੇ ਉਸ ਨੂੰ ਹੱਥ ਤੱਕ ਵੀ ਨਹੀਂ ਲਾਇਆ ਸੀ, ਤਾਂ ਫਿਰ ਉਹ ਖੁਸ਼ਖਬਰੀ ਕਿਵੇਂ ਸੁਣਾ ਸਕਦੀ ਸੀ? ਉਸ ਦਾ ਪਤੀ ਹਰ ਰਾਤ ਸੋਫੇ ਤੇ ਸੌਂਦਾ ਸੀ ਤੇ ਉਹ ਉਸ ਦੇ ਪਿਆਰ ਲਈ ਤਰਸਦੀ ਰਹਿੰਦੀ ਸੀ, ਪਰ ਅੱਜ ਉਸ ਨੇ ਸੋਚਿਆ ਸੀ ਕਿ ਉਹ ਉਸ ਤੋਂ ਉਸ ਦੀ ਬੇਰੁਖੀ ਦਾ ਕਾਰਨ ਪੁੱਛੇਗੀ। ਰਾਤ ਬਹੁਤ ਹੋ ਚੁੱਕੀ ਸੀ। ਉਸ ਦੀਆਂ ਪਲਕਾਂ ਨੀਂਦ ਨਾਲ ਭਾਰੀ ਹੋ ਗਈਆਂ ਤੇ ਉਹ ਸੌਂ ਗਈ, ਕਿਉਂਕਿ ਉਹ ਬਹੁਤ ਰੋਈ ਵੀ ਸੀ। ਜਦੋਂ ਉਹ ਉੱਠੀ ਤਾਂ ਦੇਖਿਆ ਕਿ ਅਰੁਣ ਸੋਫੇ ਤੇ ਸੁੱਤਾ ਪਿਆ ਸੀ। ਉਹ ਭੱਜ ਕੇ ਉਸਦੇ ਕੋਲ ਆਈ ਤੇ ਉਸ ਨੂੰ ਗਲੇ ਲਾ ਕੇ ਰੋਣ ਲੱਗੀ। ਅਚਾਨਕ ਆਪਣੀ ਪਤਨੀ ਨੂੰ ਇੰਨਾ ਨੇੜੇ ਦੇਖ ਕੇ ਉਹ ਗੁੱਸੇ ਨਾਲ ਭੜਕ ਉੱਠਿਆ। ਉਸਨੇ ਉਸ ਨੂੰ ਪਿੱਛੇ ਧੱਕਿਆ ਤੇ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਛੂਹਣ ਦੀ? ਸੁਧਾ ਨੇ ਝਿਜਕਦੇ ਹੋਏ ਕਿਹਾ, ਤੁਸੀਂ ਮੇਰੇ ਪਤੀ ਹੋ, ਕੀ ਮੈਂ ਤੁਹਾਡੇ ਨੇੜੇ ਵੀ ਨਹੀਂ ਆ ਸਕਦੀ? ਪਰਿਵਾਰ ਵਾਲੇ ਮੈਨੂੰ ਹਮੇਸ਼ਾ ਖੁਸ਼ਖਬਰੀ ਸੁਣਾਉਣ ਲਈ ਕਹਿੰਦੇ ਹਨ। ਮੈਨੂੰ ਦੱਸੋ, ਅਜਿਹੀ ਸਥਿਤੀ ਵਿੱਚ ਮੈਂ ਉਹਨਾਂ ਨੂੰ ਖੁਸ਼ਖਬਰੀ ਕਿਵੇਂ ਸੁਣਾਵਾਂ? ਤੁਸੀਂ ਮੇਰੇ ਨੇੜੇ ਵੀ ਨਹੀਂ ਆਉਂਦੇ ਤਾਂ ਮੈਂ ਖੁਸ਼ਖਬਰੀ ਕਿਵੇਂ ਸਾਂਝੀ ਕਰ ਸਕਦੀ ਹਾਂ? ਅਰੁਣ ਚੀਕ ਕੇ ਬੋਲਿਆ, ਕੀ ਤੇਰਾ ਦਿਮਾਗ ਖਰਾਬ ਹੋ ਗਿਆ ਹੈ? ਵੈਸੇ ਤੈਨੂੰ ਬੱਚਾ ਕਿਉਂ ਚਾਹੀਦਾ ਹੈ? ਤੂੰ ਬੱਚੇ ਦਾ ਕੀ ਕਰੇਂਗੀ? ਮੈਨੂੰ ਤੇਰੇ ਵਰਗੀ ਅਪਵਿੱਤਰ ਔਰਤ ਤੋਂ ਬੱਚਾ ਨਹੀਂ ਚਾਹੀਦਾ ਹੈ। ਇਹ ਸੁਣ ਕੇ ਸੁਧਾ ਦਾ ਚਿਹਰਾ ਫਿੱਕਾ ਪੈ ਗਿਆ। ਉਸ ਦਾ ਸਿਰ ਝੁਕ ਗਿਆ ਤੇ ਉਸਨੇ ਕਿਹਾ, ਕਿਉਂ ਅਰੁਣ, ਆਖਿਰ ਕਿਉਂ? ਤੂੰ ਮੈਨੂੰ ਇੰਨੀ ਵੱਡੀ ਸਜ਼ਾ ਕਿਉਂ ਦਿੱਤੀ? ਮੈਂ ਤੁਹਾਨੂੰ ਵਿਆਹ ਤੋਂ ਪਹਿਲਾਂ ਹੀ ਸਭ ਕੁਝ ਦੱਸ ਦਿੱਤਾ ਸੀ, ਫਿਰ ਵੀ ਤੁਸੀਂ ਮੇਰੇ ਨਾਲ ਅਜਿਹਾ ਕਿਉਂ ਕੀਤਾ? ਜੇ ਤੁਸੀਂ ਮੈਨੂੰ ਅਪਵਿੱਤਰ ਸਮਝਦੇ ਹੋ ਤਾਂ ਤੁਸੀਂ ਪਵਿੱਤਰ ਅੱਗ ਦੇ ਫੇਰੇ ਲੈ ਕੇ ਮੇਰਾ ਹੱਥ ਕਿਉਂ ਫੜਿਆ ਸੀ? ਅਰੁਣ ਗੁੱਸੇ ਨਾਲ ਪਾਗਲ ਹੋ ਗਿਆ ਤੇ ਬੋਲਿਆ, ਦੇਖ ਮੇਰਾ ਦਿਮਾਗ ਨਾ ਖਾ। ਜੇ ਤੁਸੀਂ ਆਪਣੇ ਘਰ ਵਾਪਸ ਜਾਣਾ ਚਾਹੁੰਦੇ ਹੋ ਤਾਂ ਜਾਓ। ਮੈਂ ਹੁਣ ਤੇਰੇ ਨਾਲ ਇੱਕੋ ਛੱਤ ਹੇਠ ਸਾਹ ਵੀ ਨਹੀਂ ਲੈਣਾ ਚਾਹੁੰਦਾ ਹਾਂ। ਮੈਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦਾ ਹਾਂ। ਇਹ ਸੁਣ ਕੇ ਉਹ ਹੱਕੀ ਬੱਕੀ ਰਹਿ ਗਈ ਤੇ ਬੋਲੀ, ਜਦੋਂ ਮੈਂ ਤੈਨੂੰ ਸਾਰੀ ਸੱਚਾਈ ਦੱਸੀ ਸੀ ਤਾਂ ਤੂੰ ਮੈਨੂੰ ਉਦੋਂ ਇਨਕਾਰ ਕਰ ਸਕਦਾ ਸੀ।
ਅਰੁਣ ਗੁੱਸੇ ਨਾਲ ਭੜਕ ਉੱਠਿਆ। ਜਦੋਂ ਉਹ ਰੌਲਾ ਪਾਉਣ ਲੱਗਾ ਤਾਂ ਉਸਦੇ ਮਾਤਾ-ਪਿਤਾ ਕਮਰੇ ਦੇ ਬਾਹਰ ਆ ਕੇ ਦਰਵਾਜ਼ਾ ਖੜਕਾਉਣ ਲੱਗੇ ਤੇ ਪੁੱਛਣ ਲੱਗੇ, ਕੀ ਹੋਇਆ ਹੈ? ਸੁਧਾ ਨੂੰ ਮਜਬੂਰਨ ਦਰਵਾਜ਼ਾ ਖੋਲ੍ਹਣਾ ਪਿਆ। ਜਿਵੇਂ ਹੀ ਉਹ ਕਮਰੇ ਦੇ ਅੰਦਰ ਆਏ ਤਾਂ ਅਰੁਣ ਨੇ ਗੁੱਸੇ ਨਾਲ ਕਿਹਾ, ਪਾਪਾ, ਤੁਹਾਡੀ ਇਹ ਨੂੰਹ ਚਰਿੱਤਰਹੀਣ ਹੈ। ਵਿਆਹ ਤੋਂ ਪਹਿਲਾਂ ਇਹ ਕਿਸੇ ਹੋਰ ਨਾਲ ਰਾਤਾਂ ਕੱਟ ਚੁੱਕੀ ਹੈ। ਇਸੇ ਲਈ ਅਜੇ ਤੱਕ ਮੈਂ ਇਸ ਨੂੰ ਛੂਹਿਆ ਵੀ ਨਹੀਂ ਹੈ। ਇਹ ਸੁਣ ਕੇ ਉਸਦੇ ਪਿਤਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਕਹਿਣ ਲੱਗੇ ਕਿ ਇਹ ਤਾਂ ਸਾਡੇ ਨਾਲ ਬਹੁਤ ਗਲਤ ਹੋਇਆ ਹੈ ਬੇਟਾ। ਸੁਧਾ ਨੇ ਰੋਂਦੇ ਹੋਏ ਕਿਹਾ, ਪਾਪਾ ਜੀ, ਵਿਆਹ ਤੋਂ ਪਹਿਲਾਂ ਮੈਂ ਇਹਨਾਂ ਨੂੰ ਸਭ ਕੁਝ ਦੱਸਿਆ ਸੀ। ਮੈਂ ਕਦੇ ਕਿਸੇ ਨਾਲ ਮਰਿਆਦਾ ਦੀ ਹੱਦ ਨਹੀਂ ਪਾਰ ਕੀਤੀ। ਮੈਨੂੰ ਬਸ ਇੱਕ ਮੁੰਡਾ ਪਸੰਦ ਸੀ, ਪਰ ਇੱਕ ਹਾਦਸੇ ਵਿੱਚ ਉਸ ਦਾ ਦੇਹਾਂਤ ਹੋ ਗਿਆ। ਮੈਨੂੰ ਲੱਗਾ ਕਿ ਵਿਆਹ ਤੋਂ ਪਹਿਲਾਂ ਮੈਨੂੰ ਇਹ ਗੱਲ ਆਪਣੇ ਜੀਵਨ ਸਾਥੀ ਨੂੰ ਦੱਸ ਦੇਣੀ ਚਾਹੀਦੀ ਹੈ। ਮੈਂ ਅਰੁਣ ਨੂੰ ਸਭ ਕੁਝ ਦੱਸ ਦਿੱਤਾ ਸੀ। ਉਦੋਂ ਤਾਂ ਇਸਨੇ ਕਿਹਾ ਸੀ ਕਿ ਮੈਨੂੰ ਕੋਈ ਸਮੱਸਿਆ ਨਹੀਂ ਹੈ, ਮੈਂ ਇਸ ਰਿਸ਼ਤੇ ਲਈ ਤਿਆਰ ਹਾਂ। ਇਹ ਅੱਜ ਸਾਰੇ ਮੁੱਦੇ ਉਠਾ ਕੇ ਮੈਨੂੰ ਰਵਾ ਕਿਉਂ ਰਿਹਾ ਹੈ? ਉਸ ਦੀ ਸੱਸ ਨੇ ਕਿਹਾ, ਹਾਏ, ਤੂੰ ਸੱਚੀ ਸਵਿਤਰੀ ਹੋਣ ਦਾ ਦਿਖਾਵਾ ਕਰਦੀ ਸੀ। ਤੇਰੇ ਲੱਛਣ ਦੇਖ ਕੇ ਮੈਨੂੰ ਪਹਿਲਾਂ ਹੀ ਤੇਰੇ ਤੇ ਸ਼ੱਕ ਸੀ। ਹੁਣ ਚੁੱਪਚਾਪ ਮੇਰੇ ਘਰੋਂ ਚਲੀ ਜਾ। ਅਰੁਣ ਨੇ ਗੁੱਸੇ 'ਚ ਆ ਕੇ ਕਿਹਾ ਕਿ ਤੂੰ ਇਹ ਗੱਲ ਸਾਡੀ ਮੰਗਣੀ ਤੋਂ ਬਾਅਦ ਦੱਸੀ ਸੀ। ਮੰਗਣੀ ਦੀ ਖਬਰ ਸਾਰੇ ਰਿਸ਼ਤੇਦਾਰਾਂ ਵਿੱਚ ਫੈਲ ਗਈ ਸੀ। ਜੇ ਮੰਗਣੀ ਟੁੱਟ ਜਾਂਦੀ ਤਾਂ ਲੋਕ ਹਜ਼ਾਰਾਂ ਕਿਸਮ ਦੀਆਂ ਗੱਲਾਂ ਕਰਦੇ ਤੇ ਇਸ ਨਾਲ ਮੇਰੀ ਭੈਣ ਦੇ ਵਿਆਹ ਤੇ ਅਸਰ ਪੈਣਾ ਸੀ। ਇਸੇ ਲਈ ਮੈਂ ਸੋਚਿਆ ਕਿ ਮੈਂ ਤੇਰੇ ਨਾਲ ਵਿਆਹ ਕਰਾਂਗਾ। ਜਦੋਂ ਮੇਰੀ ਭੈਣ ਦਾ ਵਿਆਹ ਹੋ ਜਾਵੇਗਾ, ਮੈਂ ਤੈਨੂੰ ਤੇਰੀ ਅਸਲੀ ਔਕਾਤ ਦਿਖਾਵਾਂਗਾ। ਹੁਣ ਨਿਕਲ ਜਾ ਮੇਰੀ ਜ਼ਿੰਦਗੀ ਤੋਂ ਬਾਹਰ, ਕਿਉਂਕਿ ਮੇਰੀ ਭੈਣ ਦਾ ਵਿਆਹ ਹੋ ਗਿਆ ਹੈ। ਸੁਧਾ ਬੈੱਡ ਤੇ ਬੈਠ ਗਈ। ਉਸ ਦੀ ਨਨਾਣ ਦੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ। ਹੁਣ ਉਹ ਸਮਝ ਗਈ ਸੀ ਕਿ ਅਰੁਣ ਨੇ ਸ਼ੁਰੂ ਤੋਂ ਹੀ ਕੁਝ ਸਮਾਂ ਕਿਉਂ ਮੰਗਿਆ ਸੀ, ਉਹ ਉਸ ਦੇ ਨੇੜੇ ਕਿਉਂ ਨਹੀਂ ਆਇਆ। ਸੁਧਾ ਦੀਆਂ ਅੱਖਾਂ ਤੋਂ ਹੰਝੂ ਵਹਿਣ ਲੱਗੇ। ਉਸ ਨੇ ਕਿਹਾ, ਤੁਸੀਂ ਆਪਣੀ ਭੈਣ ਦਾ ਘਰ ਵਸਾਉਣ ਲਈ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਅਰੁਣ ਨੇ ਕਿਹਾ ਕਿ ਤੈਨੂੰ ਇਹ ਸਭ ਮੈਨੂੰ ਮੰਗਣੀ ਤੋਂ ਪਹਿਲਾਂ ਦੱਸਣਾ ਚਾਹੀਦਾ ਸੀ। ਸੁਧਾ ਨੇ ਗੁੱਸੇ ਨਾਲ ਚੀਕ ਕੇ ਕਿਹਾ, ਮੈਂ ਹਿੰਮਤ ਨਹੀਂ ਜੁਟਾ ਸਕੀ। ਮੈਂ ਇਹੋ ਜਿਹੀਆਂ ਗੱਲਾਂ ਕਿਸੇ ਨੂੰ ਕਿਵੇਂ ਦੱਸ ਸਕਦੀ ਸੀ? ਜਦੋਂ ਤੱਕ ਮੈਨੂੰ ਹੋਸ਼ ਆਈ, ਸਾਡੀ ਮੰਗਣੀ ਹੋ ਚੁੱਕੀ ਸੀ। ਫਿਰ ਵੀ ਮੈਂ ਤੁਹਾਨੂੰ ਵਿਆਹ ਤੋਂ ਪਹਿਲਾਂ ਸੱਚ ਦੱਸ ਦਿੱਤਾ ਸੀ। ਤੁਸੀਂ ਮੰਗਣੀ ਤੋੜ ਕੇ ਉਸੇ ਸਮੇਂ ਮੈਨੂੰ ਬਦਨਾਮ ਕਰ ਦਿੰਦੇ, ਪਰ ਅੱਜ ਤੁਸੀਂ ਮੈਨੂੰ ਬਹੁਤ ਦੁੱਖ ਦਿੱਤਾ ਹੈ। ਉਸ ਦਾ ਸਹੁਰਾ ਤੇ ਸੱਸ ਉਸ ਨੂੰ ਨਫ਼ਰਤ ਦੀ ਨਜ਼ਰ ਨਾਲ ਦੇਖਣ ਲੱਗੇ ਤੇ ਉਸੇ ਰਾਤ ਹੀ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਉਹ ਰੋਂਦੀ ਹੋਈ ਹਨੇਰੀ ਸੜਕ ਤੇ ਅੱਗੇ ਵਧ ਰਹੀ ਸੀ। ਖੈਰ, ਉਹ ਆਪਣੇ ਮਾਪਿਆਂ ਦੇ ਘਰ ਵਾਪਸ ਆ ਗਈ ਸੀ। ਇੱਥੇ ਆ ਕੇ ਵੀ ਉਸਨੇ ਸਭ ਕੁਝ ਦੱਸ ਦਿੱਤਾ ਸੀ। ਹਰ ਕੋਈ ਉਸ ਦਾ ਹੀ ਮਜ਼ਾਕ ਉਡਾ ਰਿਹਾ ਸੀ। ਸੁਧਾ ਹੁਣ ਇਸ ਘਰ ਵਿੱਚ ਵੀ ਰਹਿਣਾ ਬਰਦਾਸ਼ਤ ਨਹੀਂ ਕਰ ਸਕਦੀ ਸੀ।
ਇਸ ਲਈ ਉਹ ਆਪਣੀ ਇੱਕ ਸਹੇਲੀ ਕੋਲ ਚਲੀ ਗਈ ਸੀ। ਉੱਥੇ ਰਹਿ ਕੇ ਉਸਨੇ ਆਪਣੇ ਲਈ ਨੌਕਰੀ ਲੱਭ ਲਈ ਤੇ ਆਪਣੀ ਜ਼ਿੰਦਗੀ ਆਪਣੇ ਦਮ ਤੇ ਬਤੀਤ ਕਰਨ ਲੱਗੀ। ਅਰੁਣ ਨੇ ਉਸ ਨੂੰ ਆਸਾਨੀ ਨਾਲ ਤਲਾਕ ਦੇ ਦਿੱਤਾ ਸੀ। ਦੂਜੇ ਪਾਸੇ ਜਦੋਂ ਅਰੁਣ ਦੁਬਾਰਾ ਆਪਣਾ ਘਰ ਵਸਾਉਣ ਬਾਰੇ ਸੋਚਣ ਲੱਗਾ ਤਾਂ ਕੋਈ ਵੀ ਕੁੜੀ ਉਸ ਨਾਲ ਵਿਆਹ ਕਰਨ ਲਈ ਰਾਜ਼ੀ ਨਹੀਂ ਹੋਈ, ਕਿਉਂਕਿ ਉਹਨਾਂ ਦੀਆਂ ਨਜ਼ਰਾਂ ਵਿੱਚ ਉਹ ਹੁਣ ਸੈਕਿੰਡ ਹੈਂਡ ਮੁੰਡਾ ਬਣ ਚੁੱਕਾ ਸੀ। ਅਰੁਣ ਨੇ ਮੌਕਾ ਪ੍ਰਸਤ ਹੋ ਕੇ ਜਿਸ ਤਰ੍ਹਾਂ ਸੁਧਾ ਨੂੰ ਦੁਖੀ ਕੀਤਾ ਸੀ, ਉਸ ਬਾਰੇ ਜਾਣ ਕੇ ਕੋਈ ਵੀ ਕੁੜੀ ਉਸ ਨਾਲ ਵਿਆਹ ਕਰਨ ਲਈ ਤਿਆਰ ਨਹੀਂ ਸੀ। ਤੇ ਉਧਰ ਇੱਕ ਮਨੀਸ਼ ਨਾਂ ਦਾ ਮੁੰਡਾ ਸੁਧਾ ਦੇ ਦਫ਼ਤਰ ਵਿੱਚ ਕੰਮ ਕਰਦਾ ਸੀ। ਦੋਵੇਂ ਹੌਲੀ-ਹੌਲੀ ਇੱਕ ਦੂਜੇ ਦੇ ਨੇੜੇ ਆ ਗਏ। ਜਦੋਂ ਮਨੀਸ਼ ਨੇ ਉਸ ਨੂੰ ਆਪਣੀਆਂ ਭਾਵਨਾਵਾਂ ਬਾਰੇ ਦੱਸਿਆ ਤਾਂ ਸੁਧਾ ਨੇ ਆਪਣੇ ਦਿਲ ਦਾ ਸਾਰਾ ਦਰਦ ਉਸ ਨੂੰ ਦੱਸ ਦਿੱਤਾ। ਪਹਿਲਾਂ ਤਾਂ ਮਨੀਸ਼ ਨੂੰ ਉਸ ਦੇ ਦੁੱਖਾਂ ਬਾਰੇ ਜਾਣ ਕੇ ਹੈਰਾਨੀ ਹੋਈ। ਫਿਰ ਉਸਨੇ ਸੁਧਾ ਦੀਆਂ ਅੱਖਾਂ ਤੇ ਆਏ ਹੰਝੂਆਂ ਨੂੰ ਪੂੰਝਿਆ ਤੇ ਕਿਹਾ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਦੇਖੇ ਹਨ, ਪਰ ਹੁਣ ਮੈਂ ਤੁਹਾਡੀਆਂ ਅੱਖਾਂ ਵਿੱਚ ਹੰਝੂ ਦੀ ਇੱਕ ਬੂੰਦ ਵੀ ਨਹੀਂ ਆਉਣ ਦੇਵਾਂਗਾ। ਸੁਧਾ ਨੇ ਸ਼ਰਮ ਨਾਲ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ। ਜਲਦੀ ਹੀ ਦੋਵਾਂ ਦਾ ਵਿਆਹ ਹੋ ਗਿਆ ਤੇ ਹੁਣ ਦੋਵੇਂ ਇੱਕ ਦੂਜੇ ਦੇ ਬੰਧਨ ਵਿੱਚ ਬੱਝ ਕੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸੀ। ਇਸੇ ਦੌਰਾਨ ਮਨੀਸ਼ ਨੂੰ ਇੱਕ ਹੋਰ ਕੰਪਨੀ ਵਿੱਚ ਨੌਕਰੀ ਮਿਲ ਗਈ ਤਾਂ ਦੋਵੇਂ ਉੱਥੇ ਆ ਗਏ। ਇੱਥੇ ਆ ਕੇ ਸੁਧਾ ਨੂੰ ਆਪਣੇ ਪੁਰਾਣੇ ਜ਼ਖਮ ਯਾਦ ਆਉਣ ਲੱਗੇ, ਕਿਉਂਕਿ ਅਰੁਣ ਦਾ ਘਰ ਵੀ ਇੱਥੇ ਹੀ ਸੀ। ਖੈਰ, ਮਨੀਸ਼ ਦੇ ਪਿਆਰ ਨੇ ਜਲਦੀ ਹੀ ਉਸ ਨੂੰ ਨਵੇਂ ਮਾਹੌਲ ਵਿੱਚ ਖੁਸ਼ ਰਹਿਣਾ ਸਿਖਾ ਦਿੱਤਾ। ਮਨੀਸ਼ ਨੇ ਹਫ਼ਤੇ ਬਾਅਦ ਦਫ਼ਤਰ ਜੁਆਇਨ ਕਰਨਾ ਸੀ। ਉਦੋਂ ਤੱਕ ਉਹ ਆਪਣਾ ਨਵਾਂ ਘਰ ਠੀਕ ਕਰ ਰਹੇ ਸੀ, ਜਦੋਂ ਕਿ ਅਰੁਣ ਨੇ ਆਪਣੀ ਪਤਨੀ ਦੇ ਅਤੀਤ ਦਾ ਡਰਾਮਾ ਰਚ ਕੇ ਸੁਧਾ ਨੂੰ ਦੁਖੀ ਕੀਤਾ ਸੀ। ਉਹ ਅਜੇ ਵੀ ਇਕੱਲਾ ਜੀਵਨ ਬਤੀਤ ਕਰ ਰਿਹਾ ਸੀ। ਇੱਕ ਦਿਨ ਅਰੁਣ ਕੁਝ ਖਰੀਦਦਾਰੀ ਕਰਨ ਲਈ ਮਾਲ ਗਿਆ ਸੀ। ਫਿਰ ਉਸਨੇ ਦੇਖਿਆ ਕਿ ਉਸ ਦਾ ਬਚਪਨ ਦਾ ਦੋਸਤ ਮਨੀਸ਼ ਸੁਧਾ ਨਾਲ ਖਰੀਦਦਾਰੀ ਕਰ ਰਿਹਾ ਸੀ। ਅਰੁਣ ਜਾ ਕੇ ਮਨੀਸ਼ ਦੇ ਸਾਹਮਣੇ ਖੜਾ ਹੋ ਗਿਆ। ਇਸ ਲਈ ਸੁਧਾ ਤੇ ਮਨੀਸ਼ ਦੋਵੇਂ ਹੈਰਾਨ ਰਹਿ ਗਏ। ਅਰੁਣ ਉਸ ਦਾ ਮਜ਼ਾਕ ਉਡਾਉਣ ਲੱਗਾ ਤੇ ਬੋਲਿਆ, ਹਾਏ ਯਾਰ, ਤੇਰੀ ਕਿਸਮਤ ਅਜੇ ਨਹੀਂ ਬਦਲੀ। ਸ਼ੁਰੂ ਤੋਂ ਹੀ ਤੂੰ ਮੇਰੇ ਨਾਲੋਂ ਹੇਠਾਂ ਹੀ ਰਿਹਾ ਸੀ। ਤੁਸੀਂ ਸਿਰਫ ਪੜ੍ਹਾਈ ਵਿੱਚ ਹੀ ਅੱਗੇ ਸੀ, ਹੈ ਨਾ? ਨਾ ਤੇਰੇ ਕੋਲ ਰਹਿਣ ਲਈ ਚੰਗਾ ਘਰ ਸੀ, ਨਾ ਖਾਣ ਲਈ ਚੰਗਾ ਖਾਣਾ ਸੀ। ਤੇ ਇਹ ਦੇਖ ਕੇ ਅੱਜ ਤੇਰਾ ਵਿਆਹ ਵੀ ਹੋਇਆ ਹੈ ਤਾਂ ਉਹ ਵੀ ਕਿਸੇ ਝੂਠੀ ਨਾਲ। ਸ਼ਾਇਦ ਤੈਨੂੰ ਪਤਾ ਨਹੀਂ ਕਿ ਤੇਰੀ ਪਤਨੀ ਦਾ ਬੀਤਿਆ ਕੱਲ੍ਹ ਕੀ ਹੈ। ਮਨੀਸ਼ ਗੁੱਸੇ ਨਾਲ ਕਹਿਣ ਲੱਗਾ, ਮੈਨੂੰ ਸਭ ਪਤਾ ਹੈ ਕਿ ਇਸ ਦਾ ਅਤੀਤ ਕੀ ਹੈ। ਅਰੁਣ ਨੇ ਉਸ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ, ਓਏ ਤੈਨੂੰ ਇਹ ਨਹੀਂ ਪਤਾ ਹੋਣਾ ਕਿ ਮੈਂ ਇਸ ਦਾ ਪਤੀ ਰਹਿ ਚੁੱਕਾ ਹਾਂ। ਮਨੀਸ਼ ਨੇ ਤੰਜ ਕੱਸਦੇ ਹੋਏ ਕਿਹਾ, ਇਸੇ ਕਰਕੇ ਮੈਂ ਸੋਚਦਾ ਸੀ ਇਹ ਕਿਹੋ ਜਿਹਾ ਘਿਨਾਉਣਾ ਵਿਅਕਤੀ ਹੋਵੇਗਾ ਜੋ ਇਸ ਤਰ੍ਹਾਂ ਕਿਸੇ ਕੁੜੀ ਦਾ ਦਿਲ ਦੁਖਾ ਸਕਦਾ ਹੈ। ਪਰ ਤੂੰ ਉਹ ਵਿਅਕਤੀ ਹੈ, ਇਸ ਲਈ ਤੂੰ ਤਾਂ ਅਜਿਹਾ ਜ਼ਰੂਰ ਕਰ ਸਕਦਾ ਹੈ। ਮੈਂ ਆਪਣੀ ਪਤਨੀ ਦੇ ਨਾਲ ਬਹੁਤ ਖੁਸ਼ ਹਾਂ। ਭਾਵੇਂ ਤੇਰੇ ਜੀਵਨ ਸ਼ੈਲੀ ਮੇਰੇ ਨਾਲੋਂ ਚੰਗੀ ਸੀ, ਪਰ ਤੇਰੇ ਵਿਚਾਰ ਕੱਲ੍ਹ ਵੀ ਨੀਵੇਂ ਸੀ ਤੇ ਅੱਜ ਵੀ ਨੀਵੇਂ ਹਨ।
ਤੂੰ ਮੈਨੂੰ ਪੜ੍ਹਾਈ ਵਿੱਚ ਅੱਗੇ ਵਧਦਾ ਦੇਖ ਕੇ ਈਰਖਾ ਕਰਦਾ ਸੀ, ਪਰ ਅੱਜ ਦੇਖ, ਮੇਰੇ ਕੋਲ ਜ਼ਿੰਦਗੀ ਦੀ ਹਰ ਖੁਸ਼ੀ ਹੈ, ਤੇਰੇ ਕੋਲ ਕੀ ਹੈ ਉਹ ਤੂੰ ਦੇਖ ਲੈ। ਇਹ ਕਹਿ ਕੇ ਮਨੀਸ਼ ਮਾਣ ਨਾਲ ਆਪਣੀ ਪਤਨੀ ਦਾ ਹੱਥ ਫੜ ਕੇ ਉੱਥੋਂ ਚਲਾ ਗਿਆ। ਸੁਧਾ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਅਗਲੇ ਦਿਨ ਅਰੁਣ ਦਫ਼ਤਰ ਪਹੁੰਚਿਆ ਤਾਂ ਫਿਰ ਪਤਾ ਲੱਗਾ ਕਿ ਪੁਰਾਣੇ ਬੌਸ ਦੀ ਬਦਲੀ ਹੋ ਗਈ ਹੈ ਤੇ ਉਸ ਦੀ ਥਾਂ ਨਵਾਂ ਬੌਸ ਆਉਣ ਵਾਲਾ ਹੈ। ਅਰੁਣ ਵੀ ਆਪਣੇ ਬੌਸ ਦੇ ਸਵਾਗਤ ਦੀ ਤਿਆਰੀ ਕਰਨ ਲੱਗਾ, ਪਰ ਜਦੋਂ ਉਸਨੇ ਆਪਣੇ ਨਵੇਂ ਬੌਸ ਨੂੰ ਦੇਖਿਆ ਤਾਂ ਹੈਰਾਨੀ ਨਾਲ ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਨਵਾਂ ਬੌਸ ਕੋਈ ਹੋਰ ਨਹੀਂ ਸਗੋਂ ਮਨੀਸ਼ ਸੀ। ਅੱਜ ਅਰੁਣ ਆਪਣੇ ਆਪ ਨੂੰ ਉਸ ਤੋਂ ਛੋਟਾ ਸਮਝ ਰਿਹਾ ਸੀ। ਜਿਸ ਦੋਸਤ ਨੂੰ ਹਮੇਸ਼ਾ ਜਲੀਲ ਕਰਨ ਦੀ ਕੋਸ਼ਿਸ਼ ਕਰਦਾ ਸੀ, ਉਹ ਹੁਣ ਉਸ ਦਾ ਬੌਸ ਬਣ ਗਿਆ ਸੀ। ਨਾਲ ਹੀ ਸੁਧਾ ਦੇ ਨਾਲ ਖੁਸ਼ਹਾਲ ਜੀਵਨ ਬਤੀਤ ਕਰਕੇ ਉਸਨੇ ਇੱਕ ਮਿਸਾਲ ਕਾਇਮ ਕੀਤੀ ਸੀ ਕਿ ਜੀਵਨ ਵਿੱਚ ਹਰ ਚੀਜ਼ ਸੰਪੂਰਨ ਨਹੀਂ ਹੁੰਦੀ ਹੈ ਤੇ ਆਪਣੇ ਜੀਵਨ ਨੂੰ ਸੰਪੂਰਨ ਬਣਾਉਣ ਦੀ ਕੋਈ ਲੋੜ ਵੀ ਨਹੀਂ ਹੁੰਦੀ ਹੈ, ਬਸ ਉਸ ਨੂੰ ਖੁਸ਼ਹਾਲ ਤੇ ਜੀਣ ਦੇ ਯੋਗ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਰੁਣ ਚੁੱਪਚਾਪ ਸਿਰ ਝੁਕਾ ਕੇ ਦਫ਼ਤਰ ਤੋਂ ਬਾਹਰ ਚਲਾ ਗਿਆ, ਕਿਉਂਕਿ ਹੁਣ ਉਹ ਦਫ਼ਤਰ ਵਿੱਚ ਮਨੀਸ਼ ਦੇ ਅਧੀਨ ਕੰਮ ਕਰਨ ਵਿੱਚ ਸ਼ਰਮ ਮਹਿਸੂਸ ਕਰ ਰਿਹਾ ਸੀ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਿਰਪਾ ਕਰਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਜੀ ਸਾਰਿਆਂ ਦਾ।